ਜੋ ਗੱਲ ਨਾ ਮੈਂ ਤੈਨੂੰ ਕਹਿਣੀ ਸੀ, ਉਹ ਤੇਰੀ ਆਪਣੀ ਭਾਸ਼ਾ ਵਿੱਚ ਢਾਈ ਅੱਖਰਾਂ ਤੱਕ ਸੀਮਤ ਹੈ, ਪਰ ਉਹ ਫੈਲੀ ਪਈ ਹੈ ਮੇਰੀ ਉਮਰ ਦੇ ਸਾਰੇ ਸਫ਼ਿਆਂ ਉੱਤੇ। ਉਹ ਤਾਂ ਲੁਕੀ ਪਈ ਧੁਰ ਅੰਦਰ, ਕਿਸੇ ਹਨੇਰੀ ਗੁਫ਼ਾ ਦੀ ਨੁੱਕਰੇ। ਉਹ ਨਾ ਮੰਨੇ ਚਾਲੂ ਸ਼ਬਦਾਂ ਦਾ ਅਹਿਸਾਨ, ਨਾ ਮੁਹਤਾਜ ਉਹ ਰੰਗ ਬਰੰਗੇ ਮਹਿਕਾਂ ਲੱਦੇ, ਤਰੇਲ ਨਹਾਤੇ, ਸੱਜਰੇ ਤੋੜੇ ਫੁੱਲਾਂ ਦੀ। ਨਾ ਬੱਝੀ ਉਹ ਕਿਸੇ ਕੈਲੰਡਰ, ਸਾਲ, ਮਹੀਨੇ, ਦਿਨ ਦੇ ਨਾਲ। ਇਹ ਗੱਲ ਪੀੜ੍ਹੀ ਤੋਂ ਪੀੜ੍ਹੀ ਤੱਕ ਪੂਰਵਜਾਂ ਦੀ ਪੈੜ ਸਾਂਭਦੀ, ਆਪਣੇ ਲਹੂ 'ਚ ਡੁੱਬਦੀ ਤਰਦੀ, ਕੁਝ ਸੁਪਨੇ ਬੱਚਿਆਂ ਦੀਆਂ ਅੱਖਾਂ ਵਿੱਚ ਬੀਜ ਕੇ, ਆਪਣੀ ਉਮਰ ਦਾ ਕੁਝ ਕਿਹਾ, ਕੁਝ ਅਣਕਿਹਾ ਅਧਵਾਟੇ ਛੱਡ ਕੇ, ਯੁਗਾਂ ਯੁਗਾਂ ਤੋਂ ਤੁਰਦੀ ਜਾਂਦੀ। ਇਹ ਗੱਲ ਸ਼ਬਦ ਜੇ ਕਹਿ ਸਕਦੇ ਤਾਂ ਇੱਕੋ ਕਵਿਤਾ ਜੀਵਨ ਦਾ ਸੱਚ ਬਣ ਜਾਂਦੀ। ਵਾਰ-ਵਾਰ ਨਾ ਲਿਖਣੇ ਪੈਂਦੇ ਪ੍ਰੀਤ ਫ਼ਲਸਫ਼ੇ। ਕਿਸੇ ਪੈਗ਼ੰਬਰ, ਸੰਤ ਦੇ ਜਨਮ ਦਿਹਾੜੇ ਉੱਤੇ ਕਤਲ ਹੋਏ ਫੁੱਲ ਇੱਕ ਦੂਜੇ ਨੂੰ ਭੇਂਟ ਕਰਨ ਨਾਲ ਜੇਕਰ ਇਹ ਗੱਲ ਕਹਿ ਹੁੰਦੀ ਤਾਂ ਕਲਮ ਹੋਏ ਸਿਰ ਸਜ ਜਾਂਦੇ ਗੁਲਦਾਨਾਂ ਵਿੱਚ। ਹੰਝੂ, ਹਉਕੇ, ਦਿਲ ਵੀ ਵਿਕਦੇ ਫੁੱਲਾਂ ਦੀਆਂ ਦੁਕਾਨਾਂ ਵਿੱਚ। ਅਣਬੋਲੇ ਅਹਿਸਾਸ ਨਾ ਦਰ ਖੜਕਾਉਂਦੇ, ਕਾਲੀਆਂ ਰਾਤਾਂ ਦੇ ਨਾ ਜਗਦੇ ਨਾ ਬੁਝਦੇ। ਯਾਰਾਂ ਦੇ ਉੱਜੜੇ ਖੂਹਾਂ ਵਿੱਚ ਸਾਡੀ ਆਸ ਦੇ ਜੁਗਨੂੰ। ਚੰਗਾ ਹੈ ਅਣਕਹੇ ਨੂੰ ਅਣਕਿਹਾ ਛੱਡ ਦਈਏ। ਚੱਲ ਹੁਣ ਇੱਕ ਦੂਜੇ ਦੇ ਅੰਗ ਸੰਗ ਰਹੀਏ, ਬਿਨਾਂ ਕੈਲੰਡਰ ਮਿੱਥੇ ਹੋਏ ਦਿਨ, ਸਾਲ, ਮਹੀਨੇ, ਸਮਾਂ, ਸਥਾਨ, ਸ਼ਬਦਾਂ, ਫੁੱਲਾਂ ਅਤੇ ਰਸਮਾਂ ਤੋਂ।